ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਤੇ ਆਜੋ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਗੁਰਦੁਆਰਾ ਸ੍ਰੀ ਫਤਹਿਗੜ੍ਹ ਸਾਹਿਬ ਸਰਹਿੰਦ, ਤੇ ਛੋਟੇ ਸਾਹਿਬਜ਼ਾਦਿਆਂ ਦਾ ਗੁਰੂ ਘਰ ਹੈ ਜੀ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਨੀਹਾਂ ਦੇ ਵਿੱਚ ਚਿਣੇ ਗਏ ਸੀਗੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੀ ਅੱਗੇ ਵੀ ਸੰਗਤ ਦਰਸ਼ਨ ਕਰ ਲੇ। ਹਾਂ, ਪਹਿਲਾਂ ਆਪਾਂ ਸਰੋਵਰ ਤੇ ਚੱਲਦੇ ਹਾਂ, ਸਰੋਵਰ ਤੇ ਚੱਲਦੇ ਹਾਂ। ਤੇ ਨਾ ਨਾ, ਸਰੋਵਰ ਤੇ ਚੱਲਦੇ ਹਾਂ ਪਹਿਲਾਂ ਆਪਾਂ। ਤੇ ਜਾ ਕੇ ਹੁਣ ਆਪਾਂ ਸਰੋਵਰ ਸਾਹਿਬ ਤੇ ਇਸ਼ਨਾਨ ਪਾਣੀ ਕਰਦੇ ਹਾਂ, ਹੱਥ ਮੂੰਹ ਧੋਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਟੇਕ ਦਿਆਂਗੇ ਮੱਥਾ। ਵਾਹਿਗੁਰੂ ਕਿਰਪਾ ਰੱਖੇ ਭਾਈ ਤੁਹਾਡੇ ਸਾਰੇ ਵੀਡੀਓ ਦੇਖਣ ਵਾਲੇ ਬੰਦਿਆਂ ਤੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਪਹਿਲਾਂ ਚੱਲਦੇ ਹਾਂ ਸਰੋਵਰ ਤੇ, ਫਿਰ ਕਰ ਦਿਆਂਗੇ ਦਰਸ਼ਨ ਦਿਦਾਰੇ। ਤੇ ਸਾਹਮਣੇ ਹੈ ਜੀ ਸਰੋਵਰ ਸਾਹਿਬ, ਤੁਸੀਂ ਦੇਖ ਸਕਦੇ ਹੋਗੇ। ਹੁਣ ਆਪਾਂ ਚੱਲ ਕੇ ਕਰ ਦਿਆਂਗੇ ਦਰਸ਼ਨ। ਪਹਿਲਾਂ ਆਪਾਂ ਹੱਥ ਮੂੰਹ ਧੋਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਦਰਸ਼ਨ। ਦੇਖੋ ਜੀ, ਕਾਫੀ ਸੰਗਤ ਇਸ਼ਨਾਨ ਪਾਣੀ ਕਰ ਰਹੀ ਹੈ। ਅੱਜ ਮੱਛੀਆਂ ਕੁਛ ਘੱਟ ਦਿਖ ਰਹੀਆਂ ਨੇ। ਤੇ ਅਸੀਂ ਪੰਜ ਇਸ਼ਨਾਨਾਂ ਕਰਕੇ ਆ ਗਏ ਬਾਹਰ ਨੂੰ ਤੇ ਟੀਮ ਸਾਰੀ ਪਿੱਛੇ ਆ, ਕਸੌਲੀ ਟੀਮ, ਮਨਾਲੀ ਟੀਮ। ਤੇ ਹੁਣ ਜਾ ਕੇ ਆਪਾਂ ਮੱਥਾ ਟੇਕਦੇ ਹਾਂ ਜੀ, ਕਰ ਦਿਆਂਗੇ ਦਰਸ਼ਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੀ ਹੋਰ ਸੰਗਤ ਹੈਗੀ ਉਹ ਵੀ ਦਰਸ਼ਨ ਕਰ ਲਵੇ। ਅੱਜ ਛਬੀਲਾਂ ਵੀ ਜਗ੍ਹਾ ਜਗ੍ਹਾ ਲੱਗੀਆਂ ਹੋਈਆਂ ਨੇਗੀਆਂ। ਜੇ ਆਪਾਂ ਗੱਲ ਕਰੀਏ, ਅਸੀਂ ਕਾਫੀ ਮਨਾਲੀ ਤੋਂ ਦੇਖਦੇ ਆ ਰਹੇ ਹਾਂਗੇ, ਹਿਮਾਚਲ ਦੇ ਵਿੱਚ ਵੀ ਕਾਫੀ ਛਬੀਲਾਂ ਲੱਗੀਆਂ ਹੋਈਆਂ ਤੇ ਇੱਥੇ ਵੀ ਕਾਫੀ ਛਬੀਲਾਂ ਲੱਗੀਆਂ ਹੋਈਆਂ ਨੇ। ਬਾਕੀ ਸੰਗਤ ਸ਼ਰਧਾ ਨਾਲ ਜਿਹੜਾ ਦਰਸ਼ਨ ਕਰਨ ਆਉਂਦੀ ਹੈਗੀ। ਤੇ ਇੱਧਰ ਗੁਰੂ ਘਰ ਦੇ ਮੇਨ ਹਾਲ ਦੇ ਵਿੱਚ ਵੀ ਛਬੀਲ ਲੱਗੀ ਹੋਈ ਹੈਗੀ ਰਾਹ ਦੇ ਉੱਤੇ। ਧੁੱਪ ਬਹੁਤ ਜ਼ਿਆਦਾ ਹੈ ਜੀ। ਤੇ ਦੇਖੋ, ਸੰਗਤ ਵੀ ਧੁੱਪ ਦੇ ਵਿੱਚ ਵੀ ਕਾਫੀ ਕਾਫੀ ਲੱਗ ਰਹੀ ਹੈ, ਬੈਠੀ ਹੈਗੀ। ਤੇ ਇੱਧਰ ਗੁਰਦੁਆਰਾ ਸਾਹਿਬ ਜੀ। ਹੁਣ ਆਪਾਂ ਮੇਨ ਰਸਤੇ ਵਿੱਚ ਦੀ ਵਿੱਚ ਜਾਵਾਂਗੇ। ਵਾਹਿਗੁਰੂ, ਵਾਹਿਗੁਰੂ ਜੀ, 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 ਵਾਹਿਗੁਰੂ ਜੀ।
ਠੰਡੇ ਬੁਰਜ ਦੇ ਵਿੱਚ ਨੀਚੇ ਬਾਹਰ ਜਾਵਾਂਗੇ ਜੀ ਆਪਾਂ। ਪਹਿਲਾਂ ਥੱਲੇ ਆਪਾਂ ਇੱਥੇ ਦਰਸ਼ਨ ਕਰੀਏ ਜੀ, ਜਿੱਥੇ ਸ਼ਹੀਦ ਕੀਤਾ ਗਿਆ ਸੀਗਾ। ਬਹੁਤ ਸੋਹਣੇ ਦਰਸ਼ਨ ਹੋਏ ਜੀ। ਅਸੀਂ ਦਰਸ਼ਨ ਕਰਕੇ ਬਾਹਰ ਨੂੰ ਆ ਗਏ ਤੇ ਹੁਣ ਆਪਾਂ ਚੱਲਦੇ ਆਂਗੇ ਠੰਡੇ ਬੁਰਜ ਦੇ ਵਿੱਚ ਦਰਸ਼ਨ ਕਰਨ ਜੀ। ਧੁੱਪ ਬਹੁਤ ਜ਼ਿਆਦਾ ਪੈ ਰਹੀ ਹੈ। ਹੁਣ ਆਪਾਂ ਚੱਲਦੇ ਹਾਂ ਜੀ ਮਾਤਾ ਗੁਜਰ ਕੌਰ ਜੀ ਦੇ ਲੰਗਰ ਹਾਲ ਲਿਖਿਆ ਹੋਇਆ ਤੇ ਸਾਹਮਣੇ ਠੰਡਾ ਬੁਰਜ, ਜਿੱਥੇ ਕਿ ਛੋਟੇ ਬੱਚਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਗਿਆ ਸੀਗਾ। ਤੁਹਾਨੂੰ ਕਰਵਾਉਂਦੇ ਹੈਗੇ ਦਰਸ਼ਨ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੇ ਹੋਰ ਵੀ ਸੰਗਤ ਆ ਗਈ ਉਹ ਵੀ ਦਰਸ਼ਨ ਕਰੇ। ਥੋੜ੍ਹਾ ਜਿਹਾ ਗੱਡ ਕੇ ਸ਼ੇਅਰ ਕਰ ਦਿਆ ਕਰੋ, ਪੂਰਾ ਜ਼ੋਰ ਲਾ ਕੇ। ਵਾਹਿਗੁਰੂ ਜੀ, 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 ਵਾਹਿਗੁਰੂ ਜੀ। ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਬੋਲੇ ਸੋ ਨਿਹਾਲ ਦੇ ਜੈਕਾਰੇ ਜੱਚਦੇ। ਤੇ ਇੱਧਰ ਪਾਰਕ ਵੀ ਬਣਾਇਆ ਬਹੁਤ ਵਧੀਆ, ਉਹ ਸਾਈਡ ਤੇ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਆ ਗਏ ਹੁਣ ਆਪਾਂ ਮੱਥਾ ਟੇਕ ਕੇ ਬਾਹਰੇ, ਤੇ ਬਸ ਜਾ ਕੇ ਹੁਣ ਆਪਣਾ ਲੰਗਰ ਪਾਣੀ ਛਕ ਦਿਆਂਗੇ ਤੇ ਉਸ ਤੋਂ ਬਾਅਦ ਚੱਲਾਂਗੇ ਪਿੰਡ ਨੂੰ। ਬਹੁਤ ਵਧੀਆ ਲੱਗਿਆ ਦਰਸ਼ਨ ਕਰਕੇ, ਬਹੁਤ ਮਨ ਨੂੰ ਜਿਹੜੀ ਸ਼ਾਂਤੀ ਆ, ਬਹੁਤ ਸ਼ਾਂਤੀ ਆਈ ਮਨ ਨੂੰ। ਬਾਕੀ ਹੁਣ ਆਪਾਂ ਜਾ ਕੇ ਲੰਗਰ ਛਕ ਦਿਆਂਗੇ, ਉਸ ਤੋਂ ਬਾਅਦ ਫਿਰ ਪਿੰਡ ਨੂੰ ਪਾਵਾਂਗੇ ਚਾਲੇ। ਤੇ ਬਾਕੀ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਧਰ ਲੰਗਰ ਘਰ ਆ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਬਹੁਤ ਮਨ ਨੂੰ ਸ਼ਾਂਤੀ ਆ ਰਹੀ ਹੈਗੀ ਜਦੋਂ ਆਪਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਹਾਂ। ਤੇ ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਪਹੁੰਚ ਗਏ ਬਸ ਆਪਾਂ ਲੰਗਰ ਹਾਲ ਦੇ ਵਿੱਚ। ਗੁਰੂ ਘਰ ਦਾ ਲੰਗਰ ਜ਼ਰੂਰ ਛਕਣਾ ਚਾਹੀਦਾ, ਕੋਈ ਪਤਾ ਨਹੀਂ ਪਰਮਾਤਮਾ ਕਿਹੜੇ ਕਿਹੜੇ ਰੋਗ ਠੀਕ ਕਰਦਾ ਹੈਗਾ। ਆਪਾਂ ਥਾਲੀ ਚਮਚਾ ਲੈ ਕੇ ਬਸ ਚੱਲਦੇ ਆਂਗੇ ਹੁਣ ਸਿੱਧਾ ਲੰਗਰ ਹਾਲ ਦੇ ਵਿੱਚ। ਅਸੀਂ ਪ੍ਰਸ਼ਾਦਾ ਛਕ ਕੇ ਆ ਗਏ ਜੀ। ਤੇ ਚਲੋ ਜੀ, ਹੁਣ ਆਪਾਂ ਆ ਗਏ ਦਰਸ਼ਨ ਕਰਕੇ ਬਾਹਰੇ। ਹੁਣ ਆਪਾਂ ਕਰ ਦਿਆਂਗੇ ਵੀਡੀਓ ਬੰਦ। ਚਲਦੀ ਚਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਗੁਰੂ ਘਰ, ਕਿੱਦਾਂ ਦਾ ਦਰਸ਼ਨ ਹੋਏ ਤੁਹਾਨੂੰ ਵੀ। ਤੇ ਅੱਗੇ ਵਾਸਤੇ ਵੀ ਤੁਹਾਡਾ ਜਿਹੜਾ ਚੈਨਲ ਆਪਣਾ, ਉਹਨੂੰ ਫੋਲੋ ਕਰ ਲਓ। ਫੇਸਬੁੱਕ ਤੇ ਵੀ ਹੈਗਾ ਜੀ, ਬਹੁਤ ਮਿਹਨਤੀ ਬੰਦੇ, ਤੇ YouTube ਦੇ ਉੱਤੇ ਵੀ SB Patiala. ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਬੰਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।